ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਹਿ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹ ਪੰਜ ਗੱਲਾਂ ਦੀਆਂ ਜਿਹੜੀਆਂ ਮਨੁੱਖ ਨੂੰ ਸਭ ਤੋਂ ਬੁਰੇ ਸਮੇਂ ਵਿੱਚ ਵੀ ਟੁੱਟਣ ਨਹੀਂ ਦਿੰਦੀਆਂ। ਜੀਵਨ ਵਿੱਚ ਕਿੰਨਾ ਵੀ ਦੁੱਖ ਆ ਜਾਵੇ, ਰੋਜ਼ਗਾਰ, ਘਰੇਲੂ ਤਣਾਅ, ਰਿਸ਼ਤੇ, ਤਕਲੀਫਾਂ, ਇਹ ਗੱਲ ਯਾਦ ਰੱਖਿਓ, ਬੁਰਾ ਸਮਾਂ ਸਦਾ ਲਈ ਨਹੀਂ ਆਉਂਦਾ। ਪਰ ਕੁਝ ਗੱਲਾਂ ਜੇ ਅਸੀਂ ਆਪਣੇ ਦਿਮਾਗ ਵਿੱਚ ਬਿਠਾ ਲਈਏ ਤਾਂ ਹਰ ਮੁਸ਼ਕਲ, ਹਰ ਤਕਲੀਫ ਛੋਟੀ ਲੱਗਣ ਲੱਗਦੀ ਹੈ। ਤਾਂ ਚਲੋ ਜੀ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਤੇ ਸਭ ਤੋਂ ਮਹੱਤਵਪੂਰਨ ਗੱਲ, ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਜਦੋਂ ਜੀਵਨ ਵਿੱਚ ਦੁੱਖ ਆਉਂਦੇ ਨੇ, ਲੋਕ ਤੁਰੰਤ ਸੋਚ ਲੈਂਦੇ ਨੇ, ਹੁਣ ਤਾਂ ਕੁਝ ਨਹੀਂ ਬਚਿਆ, ਹੁਣ ਤਾਂ ਮੇਰੀ ਕਿਸਮਤ ਹੀ ਖਰਾਬ ਹੋ ਗਈ। ਪਰ ਇਤਿਹਾਸ ਦੇਖ ਲਓ, ਨਾ ਦੁੱਖ ਸਦਾ ਰਹਿੰਦਾ ਹੈ, ਨਾ ਖੁਸ਼ੀ ਸਦਾ ਰਹਿੰਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਸਭ ਕੋ ਵਪਾਰੀ ਵਿਣ ਵੰਝਣ ਕੇ। ਇਹ ਸੰਸਾਰ ਵਪਾਰ ਦੀ ਤਰ੍ਹਾਂ ਹੈ, ਹਮੇਸ਼ਾ ਚਾਲੂ ਹੈ, ਬਦਲਦਾ ਰਹਿੰਦਾ ਹੈ। ਬੁਰਾ ਸਮਾਂ ਜੇ ਆਇਆ ਹੈ, ਇਹ ਵੀ ਲੰਘ ਜਾਵੇਗਾ। ਜਿਸ ਤਰ੍ਹਾਂ ਰਾਤ ਮਗਰੋਂ ਦਿਨ ਚੜ੍ਹਦਾ ਹੈ, ਉਸੇ ਤਰ੍ਹਾਂ ਦੁੱਖ ਮਗਰੋਂ ਸੁੱਖ ਜ਼ਰੂਰ ਆਉਂਦਾ ਹੈ। ਜਿਸ ਦਿਨ ਇਹ ਗੱਲ ਦਿਲ ਵਿੱਚ ਪੱਕੀ ਹੋ ਗਈ, ਉਸ ਦਿਨ ਕੋਈ ਤਕਲੀਫ ਤੁਹਾਨੂੰ ਤੋੜ ਨਹੀਂ ਸਕਦੀ। ਦੂਜੀ ਗੱਲ, ਤੂੰ ਇਕੱਲਾ ਨਹੀਂ, ਹਰ ਮਨੁੱਖ ਦੁੱਖ ਸਹਿੰਦਾ ਹੈ। ਹਰ ਘਰ ਦੇ ਦਰਵਾਜ਼ੇ ਦੇ ਅੰਦਰ ਇੱਕ ਕਹਾਣੀ ਹੁੰਦੀ ਹੈ। ਹਰ ਹੱਸਦਾ ਚਿਹਰਾ ਦਿਲ ਵਿੱਚ ਕੋਈ ਤਕਲੀਫ ਰੱਖਦਾ ਹੈ ਅਤੇ ਹਰ ਤਾਕਤਵਰ ਇਨਸਾਨ ਦੇ ਪਿੱਛੇ ਕਈ-ਕਈ ਰਾਤਾਂ ਦੇ ਰੋਣੇ ਹੁੰਦੇ ਹਨ। ਤੁਸੀਂ ਇਕੱਲੇ ਨਹੀਂ, ਇਸ ਧਰਤੀ 'ਤੇ ਕੋਈ ਵੀ ਦੁੱਖ ਤੋਂ ਬਚਿਆ ਨਹੀਂ। ਪਰ ਫਰਕ ਇਹ ਹੁੰਦਾ ਹੈ ਕਿ ਕਿਸੇ ਨੇ ਹਾਰ ਮੰਨ ਲਈ ਤੇ ਕਿਸੇ ਨੇ ਸਿੱਖ ਕੇ ਅੱਗੇ ਵਧਿਆ। ਜੇ ਤੁਸੀਂ ਆਪਣੇ ਦੁੱਖ ਨੂੰ ਸਿੱਖਿਆ ਵਾਂਗ ਲਓਗੇ, ਉਹ ਦੁੱਖ ਤੁਹਾਨੂੰ ਨਿਆਂ, ਤਾਕਤ, ਹਿੰਮਤ ਤਿੰਨੋਂ ਦੇ ਦੇ ਕੇ ਜਾਵੇਗਾ। ਤੀਜੀ ਗੱਲ, ਧੀਰਜ। ਬੁਰੇ ਸਮੇਂ ਵਿੱਚ ਮਨੁੱਖ ਦੀ ਸਭ ਤੋਂ ਵੱਡੀ ਗਲਤੀ ਕੀ ਹੁੰਦੀ ਹੈ? ਜਲਦੀ ਵਿੱਚ ਫੈਸਲਾ ਕਰ ਲੈਣਾ। ਜਲਦੀ ਵਿੱਚ ਬੋਲੇ ਰਿਸ਼ਤੇ ਤੋੜ ਦਿੰਦੇ ਨੇ। ਜਲਦੀ ਵਿੱਚ ਲਿਆ ਫੈਸਲਾ ਜ਼ਿੰਦਗੀ ਉਲਟਾ ਸਕਦਾ ਹੈ। ਜਲਦੀ ਵਿੱਚ ਲਿਆ ਕਦਮ ਪਛਤਾਵੇ ਛੱਡ ਜਾਂਦਾ ਹੈ। ਬੁਰਾ ਸਮਾਂ ਜਦੋਂ ਆਵੇ, ਰੁਕ ਜਾਓ, ਸਾਹ ਲਓ, ਸੋਚੋ, ਫਿਰ ਫੈਸਲਾ ਕਰੋ। ਜਿੰਨੀ ਜ਼ਿਆਦਾ ਧੀਰਜ, ਉਨੀ ਵੱਧ ਰੋਸ਼ਨੀ। ਧੀਰਜ ਉਹ ਚੀਜ਼ ਹੈ ਜੋ ਤੂਫਾਨ ਦੇ ਵਿਚਕਾਰ ਵੀ ਮਨੁੱਖ ਨੂੰ ਖੜ੍ਹਾ ਰੱਖਦੀ ਹੈ। ਚੌਥੀ ਗੱਲ, ਜੋ ਵੀ ਗਿਆ ਉਹ ਤੁਹਾਡਾ ਸੀ ਹੀ ਨਹੀਂ। ਕਈ ਵਾਰੀ ਰਿਸ਼ਤਾ, ਨੌਕਰੀ, ਮੌਕਾ, ਸਹਾਰਾ ਕੁਝ ਵੀ ਟੁੱਟ ਜਾਂਦਾ ਹੈ। ਅਸੀਂ ਸੋਚਦੇ ਹਾਂ ਕਿ ਹੁਣ ਮੇਰੀ ਜ਼ਿੰਦਗੀ ਖਤਮ। ਪਰ ਬਾਬਾ ਨਾਨਕ ਕਹਿੰਦੇ ਨੇ, ਜੋ ਤਿਸ ਭਾਵੈ ਸੋਈ ਚੰਗਾ। ਜੋ ਵਾਹਿਗੁਰੂ ਦੇ ਮਨ ਵਿੱਚ ਹੈ, ਉਹੀ ਸਾਡੀ ਭਲਾਈ ਲਈ ਹੁੰਦਾ ਹੈ। ਅੱਜ ਜਿਹਦਾ ਗੁਮਾਨ ਤੁਸੀਂ ਕਰ ਰਹੇ ਹੋ, ਕੱਲ੍ਹ ਉਹੀ ਨੁਕਸਾਨ ਸਾਬਤ ਹੋ ਸਕਦਾ ਸੀ।
ਜੇ ਰੱਬ ਨੇ ਕੁਝ ਲਿਆ ਹੈ, ਸਿਰਫ਼ ਇਸ ਲਈ ਕਿ ਇਸ ਤੋਂ ਵਧੀਆ ਦੇ ਸਕੇ। ਅਸੀਂ ਬਸ ਰੋਣ ਵਿੱਚ ਲੱਗੇ ਰਹਿੰਦੇ ਹਾਂ, ਪਰ ਜਦੋਂ ਰੱਬ ਦੀ ਰਜ਼ਾ 'ਤੇ ਭਰੋਸਾ ਆ ਗਿਆ, ਉਦੋਂ ਜੀਵਨ ਹੌਲੀ-ਹੌਲੀ ਸੋਹਣਾ ਹੋਣਾ ਸ਼ੁਰੂ ਹੋ ਜਾਂਦਾ ਹੈ। ਅਖੀਰਲੀ ਗੱਲ, ਭਰੋਸਾ। ਇੱਕ ਛੋਟਾ ਬੱਚਾ ਹਨੇਰੇ ਵਿੱਚ ਵੀ ਆਪਣੀ ਮਾਂ ਦੀ ਉਂਗਲੀ ਫੜ ਕੇ ਚੱਲਦਾ ਹੈ, ਕਿਉਂਕਿ ਉਸ ਨੂੰ ਯਕੀਨ ਹੁੰਦਾ ਹੈ ਕਿ ਮਾਂ ਹੈ, ਮੈਂ ਨਹੀਂ ਡਰਾਂਗਾ। ਬਸ ਉਸੇ ਤਰ੍ਹਾਂ ਜਦੋਂ ਇਨਸਾਨ ਵਾਹਿਗੁਰੂ ਦਾ ਭਰੋਸਾ ਫੜ ਲਏ, ਉਹ ਡਰਨਾ ਛੱਡ ਦਿੰਦਾ ਹੈ। ਵਾਹਿਗੁਰੂ ਉਹ ਰਾਹ ਵੀ ਖੋਲ੍ਹ ਦਿੰਦੇ ਨੇ ਜਿੱਥੇ ਮਨੁੱਖ ਸੋਚ ਵੀ ਨਹੀਂ ਸਕਦਾ। ਸਮੇਂ 'ਤੇ ਭਰੋਸਾ ਨਹੀਂ, ਲੋਕਾਂ 'ਤੇ ਭਰੋਸਾ ਨਹੀਂ, ਪਰ ਇੱਕ ਵਾਹਿਗੁਰੂ 'ਤੇ ਪੂਰਾ ਭਰੋਸਾ ਰੱਖੋ, ਤੁਹਾਡੇ ਰਾਹ ਆਪ ਹੀ ਬਣ ਜਾਣਗੇ। ਤਾਂ ਜੀ, ਇਹ ਸਨ ਪੰਜ ਗੱਲਾਂ ਜਿਹੜੀਆਂ ਬੁਰੇ ਤੋਂ ਬੁਰੇ ਸਮੇਂ ਵਿੱਚ ਵੀ ਮਨੁੱਖ ਨੂੰ ਡਿੱਗਣ ਨਹੀਂ ਦਿੰਦੀਆਂ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਸਭ ਤੋਂ ਚੰਗਾ ਸਮਾਂ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।